ਦੁਖ ਦੇਉ ਡੇਰੋਂ ਨਹੀਂ ਢਲਿਆ ਹਾਂ ਮੋਕਾ ਹਾਂ ਭਾਈ ਹਾਂ ਮਾਰੀ ਕੜੀ ਉਕਰੋ ਜੁਗੇੜੀ ਮਾਰੀ ਜਲੀ ਮਾਲਾ ਲੀਏ તો ગયા હાથ બીટી ઉધી છોકરો ને આ વીર મજા ના મારું નામ મચા દે ਆ ਵੀਰ ਨੂੰ ਬਿਓ ਔਰ ਵੱਲ ਆ ਜੀ ਮੇਲੜੀ ਬਿਲਾ ਬਣੀ ਭਾਈ ਐ ਭਾਈ ਆ ਬਜੂ ਆਉਂ ਮਾਤਾ ਕੋ ਤੁ ਏ ਢੋਲੇ ਪਾੜੇ ਮੇਲੜੀ ਆਈ એ બેલો મને પાવર તલવાર લઈને આગળ ના આવ્યો તો કાળું ને મત આરે પડી એ યે